ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਦੋ ਮੱਝਾਂ ਕਨਫਰਮ ਚੈੱਕ ਪਾਸ ਤੋਕੜ ਗੱਭਣ ਹੋਣਗੀਆਂ ਤੇ ਦੂਜੀਆਂ ਜਿਹੜੀਆਂ ਚਾਰ ਮੱਝਾਂ ਦੋਸਤੋ ਟੀਕੇ ਇਹਨਾਂ ਮੱਝਾਂ ਨੂੰ ਭਰੇ ਆ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਵੀਰ ਦੇ ਕੋਲੋਂ ਸਾਰੀ ਇਹਨਾਂ ਮੱਝਾਂ ਦੀ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ, ਬੜੀ ਕਿਰਪਾ ਗੁਰੂ ਸਾਹਿਬ ਦੀ।
ਸ਼ੁਕਰ ਹੈ ਜੀ।
ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। ਠੀਕ ਹੈ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ 778901127, 778901127।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ 6 ਨਗ ਆ ਵੀਰ ਮੱਝਾਂ ਦੇ ਵਿੱਚ, ਹੈ ਨਾ?
ਹਾਂਜੀ ਭਾਜੀ, ਛੇ ਨਗ ਆ, ਦੋ ਤੋਕੜਾਂ ਗੱਭਣਾਂ ਜੀ, ਚੈੱਕ ਪਾਸ ਕੰਫਰਮ ਹੈ।
ਕਨਫਰਮ ਹੈ ਨਾ?
ਹਾਂਜੀ ਹਾਂਜੀ। ਤੇ ਚਾਰ ਜਿਹੜੀਆਂ ਬਾਕੀ ਜੀ, ਉਹਨਾਂ ਨੂੰ ਟੀਕੇ ਭਰੇ, ਜਿੱਦਾਂ ਜਿੱਦਾਂ ਡਿਟੇਲ ਹੋਊਗੀ ਉਦਾਂ ਦਾ ਪਤਾ।
ਤੇ ਠੀਕ ਹੈ ਜੀ।
ਹਾਂਜੀ।
ਤੇ ਆਪਾਂ ਸ਼ੁਰੂ ਕਰੀਏ ਵੀਰ ਇਸ ਮੱਝ ਤੋਂ, ਪਹਿਲਾਂ ਦੱਸੀਏ ਡਿਟੇਲ ਇਸ ਮੱਝ ਦੀ।
ਇਹ ਭਾਜੀ ਪਹਿਲਣ ਝੋਟੀ ਏ।
ਹਾਂਜੀ।
ਸੂਈ।
ਹਾਂਜੀ।
ਤੇ ਗਾਂ ਡਾਕਟਰ ਦੇ ਕਹਿਣ ਮੁਤਾਬਕ ਤੇ 6.5 ਸੱਤਾਂ ਦੀ ਆ।
6.5 7 ਮਹੀਨੇ।
ਆਪਾਂ ਛੇਆਂ ਦੀ ਆਖਾਂਗੇ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ 6.5 ਤੋਂ 7 ਮਹੀਨੇ ਹੈਗੇ ਆ ਤੇ ਪਰ 6 ਮਹੀਨੇ ਦੀ ਕਹਿ ਕੇ ਆਪਾਂ ਨੂੰ।
ਹਾਂਜੀ, ਛੇਆਂ ਦੀ ਆਨੇ ਆ ਜੀ।
ਠੀਕ ਹੈ ਜੀ।
ਬਾਕੀ ਕੋਈ ਭਾਵੇਂ ਸੱਜਣ ਲੈਂਦਾ ਤੇ ਚੈੱਕ ਕਰਾ ਕੇ ਖੜੇ ਆ।
ਠੀਕ ਹੈ ਜੀ।
ਹਾਂਜੀ।
ਅੱਛਾ, ਜਦੋਂ ਆਪਾਂ ਚੈੱਕ ਕਰਵਾਈ, ਆਪਾਂ ਕੋਈ ਇਹਦੀ ਵੀਡੀਓ ਵਗੈਰਾ ਬਣਾਈ?
ਨਹੀਂ, ਵੀਡੀਓ ਨਹੀਂ ਜੀ ਬਣੀ ਹੈਗੀ ਆਪਣੇ ਕੋਲ।
ਅੱਛਾ ਜੀ।
ਇਹ ਆ ਵੀ ਜੇ ਕੋਈ ਆਖੂ ਆਪਾਂ ਡਾਕਟਰ ਨਾਲ ਗੱਲ ਕਰਾ ਦਾਂਗੇ ਤੇ ਭਾਵੇਂ ਆਪਦਾ ਡਾਕਟਰ ਲਿਆ ਕੇ ਵੀ ਕੋਈ ਕਰਾ ਲੇ, ਆਪਾਂ ਨੂੰ ਕੋਈ ਗੱਲ ਨਹੀਂ।
ਠੀਕ ਹੈ ਜੀ।
ਆਪਣੀ ਗਰੰਟੀ ਹੋਊਗੀ ਛੇਆਂ ਦੀ।
ਠੀਕ ਹੈ ਜੀ।
ਹਾਂਜੀ।
ਵੀਡੀਓ ਬਣਾ ਲਿਆ ਕਰੋ ਚੰਗਾ ਨਾ। ਹਾਂ, ਕਿਉਂਕਿ ਮੁੜ ਕੇ ਉਹ ਨਾ ਬਾਰ-ਬਾਰ ਤੁਹਾਨੂੰ ਪਤਾ ਪਸ਼ੂ ਚੈੱਕ ਕਰਾਉਣਾ ਨਾ, ਹਾਂ, ਗਰਮੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਠੀਕ ਠੀਕ। ਨਹੀਂ, ਉਹ ਫਿਰ ਗਰਮੀ ਹੁੰਦੀ ਹੈ।
ਤੇ ਇਹ ਵੀਰ ਹੁਣ ਮਤਲਬ ਦੁੱਧ ਕਿੰਨਾ ਤਿਆਰ ਹੈ?
ਨਹੀਂ, ਦੁੱਧ ਨਹੀਂ ਜੀ ਇਹਦੇ ਥੱਲੇ ਹੈਗਾ।
ਅੱਛਾ, ਧੋਕਾ ਮਤਲਬ ਡਰਾਈ ਹੈ।
ਦੁੱਧੋਂ ਡਰਾਈ ਆ, ਕੱਲੀ ਗੱਭਣ ਆ।
ਠੀਕ ਹੈ, ਕੱਲੀ ਗੱਭਣ ਹੈ ਜੀ।
ਹੈਗੀ ਸੱਤਾਂ ਦੀ, ਆਪਾਂ ਛੇਆਂ ਦੀ ਆਖਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੂਆ ਪਹਿਲਾ ਸੂਈ ਹੈ,
ਹਾਂਜੀ, ਸੂਆ ਪਹਿਲਾ, ਗਾਂ ਦੂਜੇ ਲਈ ਗੱਭਣ।
ਦੂਜੇ ਸੂਏ ਤੇ ਗੱਭਣ ਹੈ।
ਹਾਂਜੀ ਹਾਂਜੀ, ਕੱਦ ਕਾਠ ਵੱਡਾ ਜੀ।
ਕੱਢੀਏ ਵੀਰ ਜੀ ਬਾਹਰ। ਠੀਕ ਹੈ ਜੀ, ਕੱਢੀਏ ਬਾਹਰ।
ਆਪਾਂ ਜ਼ਿਆਦਾ ਨਹੀਂ ਆਂਦੇ, ਪਹਿਲੇ ਸੂਏ ਨੇ ਨਾ ਮਾਲਕਾਂ ਦੇ ਕਹਿਣ ਮੁਤਾਬਕ 10 ਕੁ ਲੀਟਰ ਦੁੱਧ ਆਂਦੇ ਵੀ ਦਿੱਤਾ।
ਚਲੋ ਕੱਦ ਦੇ ਹਿਸਾਬ ਨਾਲ ਇੰਨਾ ਹੀ ਬਹੁਤ ਹੈ ਨਾ।
ਹਾਂਜੀ ਹਾਂਜੀ, ਆਪਾਂ ਐਵੇਂ 15 16 ਨਹੀਂ ਆਂਦੇ।
ਨਾਲੇ ਪਹਿਲਣ ਝੋਟੀ ਆ, ਕੋਈ ਪਹਿਲਣ ਇੰਨਾ ਬੜਾ
ਹਾਂਜੀ ਹਾਂਜੀ, ਤੇ ਇਹ ਆ ਵੀ ਚਲੋ ਗਾਂ ਦੂਜੇ ਕੱਦ ਕਾਠ ਵਾਲੀ ਆ।
ਥੋੜਾ ਜਿਹਾ ਦੋਸਤੋ ਸਿੰਗ ਜ਼ਰੂਰ ਉਹ ਖੁੱਲਾ ਲੈ ਗਈ।
ਹਾਂਜੀ।
ਬਾਕੀ ਜੇ ਬੈਕ ਸਾਈਡ ਤੋਂ ਪਿੱਠ ਪੁੜੇ ਵਾਲੇ ਪਾਸੇ ਵੇਖੀਏ ਦੋਸਤੋ, ਬਿਲਕੁਲ ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਪਿੱਠ ਪੁੜੇ ਦੀ ਚੌੜਾਈ ਤੇ ਮੱਝ ਦੀ ਬਾਡੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਕੁਝ।
ਪੂਰੀ ਭਾਜੀ ਵੱਡੀ ਮਹੀਂ ਆ।
ਹਾਂਜੀ ਹਾਂਜੀ ਬਿਲਕੁਲ ਦੋਸਤੋ, ਪਤਲੀ ਚਮੜੀ, ਸਿੰਗਲ ਹੱਡੀ।
ਇਹ ਨਹੀਂ ਵੀ ਛੋਟੀ ਹੋਊਗੀ, ਕੈਮਰੇ 'ਚ ਵੱਡੀ ਦਿਸੂ।
ਲਓ ਜੀ, ਮੁੜੋ ਜੀ।
ਬਾਕੀ ਉਦਾਂ ਵੀ ਜੀ ਸੀਲ ਸਲਾਗ ਕੋਈ।
ਹਾਂਜੀ ਹਾਂਜੀ
ਹਾਂਜੀ, ਹੁਣੇ ਮਹੀਆਂ ਲਾਈਆਂ ਅਜੇ ਦੋਵੇਂ ਗੱਡੀਆਂ, ਦੂਜੇ ਥਾਂ ਡੰਗਰ ਹੋਈ ਨਾ ਥੋੜੇ ਜਿਹੇ ਕਾਹਲੇ ਪੈਣ ਲੱਗ ਪਏ।
ਹਾਂਜੀ ਹਾਂਜੀ ਹਾਂਜੀ
ਅਜੇ ਤੇ ਆਵੇ ਸੰਗਲ ਵੀ ਨਾਲੇ ਧਲਿਆਰੀ ਧਲੂਰੀ ਪਾਈ ਨਹੀਂ।
ਠੀਕ ਹੈ ਜੀ। ਦੋਸਤੋ, ਦੁੱਧ ਤੋਂ ਜਿਹੜੀ ਆ ਡਰਾਈ ਹੋਈ ਆ, ਦੁੱਧ ਨਹੀਂ ਜੀ ਦਿੰਦੀ। ਤੇ ਡਾਕਟਰ ਦੇ ਕਹਿਣ ਮੁਤਾਬਕ ਵੀਰ ਨੇ ਦੱਸਤਾ ਤੁਹਾਨੂੰ ਵੀ 7 ਮਹੀਨੇ ਦੀ, ਪਰ ਵੀਰ ਕਹਿੰਦਾ ਵੀ ਆਪਾਂ 6 ਦੀ ਕਵਾਂਗੇ। ਅੱਛਾ ਵੀਰ, ਮੁੱਲ ਇਹਦਾ ਕੀ ਕਰਨਾ?
ਭਾਜੀ ਮੁੱਲ ਆਪਾਂ ਇਹਦਾ ਛੋਟਾ ਹੀ ਕਰਨਾ।
ਹਾਂਜੀ।
ਮੁੱਲ ਭਾਵੇਂ ਕੋਈ ਕਰਾ ਲੇ ਜੀ ਇਹਦਾ 65, ਭਾਵੇਂ ਕਰਾ ਲੇ 70 ਤੇ ਭਾਵੇਂ ਕਰਾ ਲੇ 60।
ਹਾਂਜੀ।
ਹਾਂ ਨਾ ਜਿਹੜੀ ਆ ਭਾਜੀ 56,000 ਦੀ ਦੇ
ਕਿੰਨਾ ਕੁ ਮਾਨ ਤੁਹਾਨੂੰ ਸਕਦਾ?
ਹਾਂਜੀ, ਇੱਕ ਹੀ ਕਰ ਦੇਣਾ, 1000 ਕਰ ਦਾਂਗੇ ਪੂਰੇ 55 ਦੀ।
ਇੱਕ ਹੀ 55,000 ਨਹੀਂ ਜੈਸੇ।
ਤੇ ਚਲੋ ਕੋਈ ਨਹੀਂ, ਭੈਣ ਭਰਾ ਕੋਲ ਲਾਵੇ ਹੁਣ ਕਰ ਦਾਂਗੇ ਜੀ ਮਾਨਤਾਨ। ਬਾਕੀ ਇਹ ਆ ਵੀ ਤੁਹਾਨੂੰ ਪਤਾ ਆਪਣੀ ਵੀਡੀਓ ਤੀਜੇ ਦਿਨ ਪੈਂਦੀ, ਤੀਜੇ ਦਿਨ ਮਾਲ ਮੁੱਲ ਹੀ ਆਉਂਦਾ ਬਾਹਰੋਂ।
ਠੀਕ ਹੈ।
ਤੇ ਚਲੋ ਇਹ ਆ ਵੀ ਆਪਾਂ ਇਹ ਗੱਲ ਆਨੇ ਆ ਵੀ ਚਲੋ ਦਾਲ ਫੁਲਕਾ ਆਪਾਂ ਲਈ ਜਾਈਏ ਤੇ ਕੋਈ ਭੈਣ ਭਰਾ ਆਪਣੇ ਤੋਂ ਚਲੋ ਫੜ ਕੇ ਸੇਵਾ ਕਰਨੀ ਜੀ।
ਹਾਂਜੀ, ਨਹੀਂ ਇਹ ਤੇ ਗੱਲ ਹੈ। ਹਾਂ, ਹਾਂਜੀ ਹਾਂਜੀ। ਲਓ ਦੋਸਤੋ, 55,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨਤਾਨ ਛੋਟ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ।
ਹਾਂਜੀ, ਵੱਡੇ ਕੱਦ ਦੀ ਜੀ ਝੋਟੀ।
ਹਾਂਜੀ ਹਾਂਜੀ। ਤੇ ਇਹਦੇ ਨਾਲ ਜਿਹੜੀ 2 ਨੰਬਰ ਦੀ ਡਿਟੇਲ ਦੱਸੀ।
ਇਹ ਵੀ ਭਾਜੀ ਦੂਜੇ ਸੂਏ ਗਾਂ, ਦੂਜੇ ਸੂਏ ਦਾ ਇਹਨੂੰ ਟੀਕਾ ਭਰਿਆ ਜੀ।
ਅੱਛਾ ਜੀ।
ਇੱਕ ਮਹੀਨਾ ਆਇਆ, ਇਹ ਦੋਵੇਂ ਝੋਟੀਆਂ ਇੱਕ ਕਰਵਾਈਆਂ।
ਅੱਛਾ ਜੀ।
ਤੇ ਦੁੱਧ ਇਹਦੇ ਥੱਲੇ ਹੈਗਾ ਜੀ 8, ਆਪਾਂ 7 ਆਖਾਂ, ਆਪਾਂ 7 ਲੀਟਰ ਦਾ।
ਇਹ ਹਾਂਜੀ। ਅੱਛਾ ਜੀ। ਯਾਨੀ ਕਿ ਪਹਿਲਾ ਸੂਆ ਸੂਈ, ਦੂਜੇ ਸੂਏ ਨੂੰ ਟੀਕਾ ਭਰੇ ਨੂੰ ਇੱਕ ਮਹੀਨਾ ਹੋ ਗਿਆ, ਕਨਫਰਮ ਨਹੀਂ ਗਈ ਜੀ।
ਹਾਂਜੀ ਹਾਂਜੀ, ਨਹੀਂ ਕੰਫਰਮ ਨਹੀਂ ਜੀ ਆਪਾਂ, ਚਲੋ ਇਹ ਆ ਵੀ ਪੁੱਛਿਆ ਤਾਂ ਵਾ, ਗਾੜੀ ਭੈਣ ਭਰਾ ਨੂੰ ਦੱਸ ਦਈਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਲਓ ਜੀ ਜ਼ਰੂਰ।
ਠੀਕ ਹੈ ਜੀ। ਤੇ ਕੱਢੀਏ ਵੀਰ ਬਾਹਰ ਨੂੰ। ਲਓ ਦੋਸਤੋ, ਇਹ ਵੀ ਸੂਆ ਪਹਿਲਾ ਸੂਈ ਹੈ ਤੇ ਮਹੀਨਾ ਇੱਕ ਟੀਕਾ ਭਰੇ ਨੂੰ ਹੋ ਗਿਆ ਜੀ। ਦੂਜੇ ਸੂਏ ਤੇ ਦੋਸਤੋ ਟੀਕਾ ਨੂੰ ਲੱਗਾ ਵਾ ਤਕਰੀਬਨ, ਤੇ ਹੁਣ ਜਿਹੜਾ 7 ਕਿਲੋ ਦੁੱਧ ਮੌਕੇ ਦਾ ਤਿਆਰ ਹੋਊਗਾ ਜੀ। ਸੂਏ ਸਵਾਏ ਪਹੂ ਨੂੰ ਦੋਸਤੋ ਕੋਈ ਵੀਰ ਆਵੇ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਵੀ ਕਰ ਸਕਦਾ। ਕੱਦ ਕਾਠ ਮੈਂਹ ਦਾ ਕਰ ਲਓ ਚੈੱਕ, ਪਿੱਠ ਪੁੜੇ ਦੀ ਚੌੜਾਈ।
ਇਹ ਆ ਭਾਜੀ ਨਵੀਆਂ ਝੋਟੀਆਂ ਜਿੱਦਾਂ।
ਹਾਂਜੀ ਹਾਂਜੀ
ਹਾਂਜੀ, ਇੱਕ ਤੇ ਆਨੇ ਆ ਨਾ ਗਹਿਣੇ ਵਰਗੀਆਂ ਝੋਟੀਆਂ, ਬਾਕੀ ਨਾ ਤੁਸੀਂ ਕੱਲੀ ਕੱਲੀ ਚੀਜ਼ ਵਿਖਾਓ।
ਹਾਂਜੀ ਹਾਂਜੀ।
ਥਣ ਥਣ ਬੜਾ ਪ੍ਰੋਪਰ ਲੱਗਾ।
ਲਓ ਜੀ ਦੋਸਤੋ, ਕਰੋ ਚੈੱਕ ਜੀ, ਆਹ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂਜੀ,
ਲਓ ਜੀ।
ਚੱਲ ਪਤਾ
ਅੱਛਾ ਵੀਰ ਜੀ, ਮਤਲਬ ਹੁਣ 7 ਕਿਲੋ ਦੁੱਧ ਜਿਹੜਾ ਮੌਕੇ ਤੇ ਤਿਆਰ ਹੈ?
ਹਾਂਜੀ ਹਾਂਜੀ ਭਾਜੀ, 7 ਆਖਾਂਗੇ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਕੀ ਕਰਨਾ?
ਭਾਜੀ ਭਾਅ ਆਪਣੇ ਛੋਟੇ ਹੀ ਹੋਣੇ ਆ ਜੀ ਬਿਲਕੁਲ।
ਹਾਂਜੀ।
ਤੇ ਇਹਦਾ ਵੀ ਮੁੱਲ ਭਾਜੀ ਭਾਵੇਂ ਕੋਈ 60 65 ਜੋ ਮਰਜ਼ੀ ਕਰਾ ਲਈ।
ਹਾਂਜੀ।
ਇਹ ਵੀ ਦੇ ਦਈਏ 57,000 ਦੀ।
ਬਰਾਬਰ ਨਾ ਕਰ ਦਈਏ?
ਹਾਂਜੀ।
ਬਰਾਬਰ ਕਰ ਦਈਏ ਜੋੜਾ?
ਮੈਂ ਤਾਂ 56 ਦੀ ਕਰ।
ਮੈਂ ਨਾ ਬਰਾਬਰੀ ਕਰਦੇ ਜਾਣਦੇ।
ਚਲੋ ਬਰਾਬਰ ਜਾਣ ਦੇ।
ਲਓ ਦੋਸਤੋ, ਇਹਦਾ ਵੀ 55 ਤੇ 2 ਨੰਬਰ ਦਾ ਵੀ 55।
55 ਦੀ ਜਾਣ। ਹਾਂਜੀ।
1,10,000 ਰੁਪਇਆ ਜੋੜੇ ਦਾ ਬਣਦਾ ਵਾ ਦੋਵਾਂ ਦਾ।
ਹਾਂਜੀ।
ਤੇ ਜੇ ਕਿਸੇ ਵੀਰ ਨੇ ਜੋੜਾ ਖੜਨਾ ਹੋਵੇ ਤੇ ਜੋੜੇ 'ਚ ਕੋਈ ਥੋੜਾ ਬੜਾ ਹੋਰ ਰਿਆਇਤ ਹੋ ਸਕਦੀ ਹੈ?
ਹੋ ਜਾਊਗਾ ਜੀ।
ਠੀਕ ਹੈ ਜੀ।
ਪਹਿਲੇ ਸੂਏ ਸੂਈ ਆ, ਦੂਜੇ ਦੀ ਗੱਭਣ।
ਦੂਜੇ ਦੋਵੇਂ ਦੂਜੇ ਦੂਜੇ ਹੱਥੇ ਹਨਾ, ਠੀਕ ਹੈ।
ਮਹੀਨੇ ਦੀ। ਹਾਂਜੀ ਹਾਂਜੀ, ਦੂਜੇ ਦੂਜੇ। ਮਾਲ ਆਪਣੇ ਤੋਂ ਆਰ ਕੀ ਪਹਿਲੇ ਪਹਿਲੇ ਸੂਏ ਵਾਲਾ ਹੀ ਹੈ ਜੀ।
ਠੀਕ ਹੈ ਜੀ। ਤੇ ਜਿਹੜੀ ਨਾਲ ਬੱਧੀ ਹੈ ਮੱਝ ਇਹਦੀ?
ਹਾਂਜੀ। ਇਹ ਵੀ ਭਾਜੀ ਨਾ ਇੱਕ ਘਰੋਂ ਆਈਆਂ ਮਈਆਂ ਦੋਵੇਂ। ਇਹ ਵੀ ਪਹਿਲਾ ਸੂਆ ਸੂਈ ਆ ਤੇ ਦੂਜੇ ਦੀ ਗਾਂ ਗੱਭਣ, ਇਹ ਵੀ ਮਹੀਨੇ ਦੀ।
ਅੱਛਾ ਜੀ, ਇਹ ਝੋਟੀ ਦੀ ਇਹਨੂੰ ਮਹੀਨੇ ਦਾ ਟੀਕਾ ਲੱਗਾ।
ਹਾਂਜੀ ਹਾਂਜੀ। ਇਹਦੇ ਥੱਲੇ ਦੁੱਧ ਭਾਵੇਂ ਵੱਧ 8 ਲੀਟਰ ਜਿਹੜਾ ਨੈਟ ਹੋਊਗਾ।
ਅੱਛਾ, ਨੈਟ ਹੋ ਤਿਆਰ ਜਿਹੜਾ।
ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਵੀਰ ਜੀ ਇਹਨੂੰ। ਲਓ ਦੋਸਤੋ, ਇਹਨੂੰ ਵੀ 1 ਮਹੀਨਾ ਹੋ ਗਿਆ ਜੇ ਟੀਕਾ ਲੱਗੇ ਨੂੰ, ਤੇ ਸੂਆ ਇਹ ਵੀ ਪਹਿਲਾ ਸੂਈ, ਦੂਜੇ ਸੂਈ ਹੱਥ ਦੋਸਤੋ ਗੱਭਣਿਆ। ਮਹੀਨੇ ਦਾ ਪਹੂ ਦੋਸਤੋ ਤੁਸੀਂ ਆਪ ਸਮਝੇ ਨਹੀਂ ਚੈੱਕ ਹੁੰਦਾ।
ਪਰ ਚਲੋ ਜੀ ਆਪਣਾ ਤਾਂ ਦੇਖੋ 45 ਦਿਨਾਂ ਦੀ ਕਰ ਦਿੰਦਾ।
ਇਸ ਕਰਕੇ ਹਾਂ, ਦੱਸਣਾ ਜ਼ਰੂਰੀ ਆ ਕਿਉਂਕਿ ਕਈ ਹਨਾ।
ਦੱਸਣਾ ਜ਼ਰੂਰੀ ਚਲੋ ਜੀ, ਗਾੜੀ ਮੁੜ ਕੇ ਵੰਡ ਵੁੰਡੀ ਭੈਣ ਭਰਾ ਕਈ ਵੱਧ ਪਾ ਦੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ। ਇਹਦੀ
ਥਣਾ ਥੁਣਾ ਦੀ ਕੁਆਲਿਟੀ ਕਰੋ ਚੈੱਕ ਤੁਸੀਂ।
ਬਹੁਤ ਵਧੀਆ ਜੀ, ਇਹਦਾ ਥਣ ਚੱਡਾ ਬਹੁਤ ਵਧੀਆ। ਸੱਜਰ ਨੇ ਇਹਨੇ ਦੁੱਧ ਭਰਿਆ ਇਹ 11 12 ਲੀਟਰ, 10 ਤੋਂ ਪਲੱਸ।
ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅਜੇ ਵੀ ਦੋਸਤੋ ਸੋਹਣਾ ਅਡਰ ਤਿਆਰ ਆ।
ਹਾਂਜੀ, 8 ਲੀਟਰ ਹੋਊਗਾ ਜੀ ਹੁਣ ਤਿਆਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਜਿੰਨਾ ਵੀ ਚਲੋ ਮਾਲਕ ਨੇ ਇਹਨੂੰ ਕੱਦ ਬਖਸ਼ਿਆ ਸੋਹਣਾ ਵਾ।
ਚਲੋ ਜੀ ਬਾਕੀ ਆਪਣੇ ਭਾਅ ਕੀ ਨਾ ਉਦਾਂ ਤੇ ਦੂਜਾ ਮਾਲ ਹੀ ਬੜਾ ਤੇਜ਼ ਆ, ਆਪਾਂ ਮਾਲ ਮੁੱਲ ਆਪਣੇ ਆਪ ਕਰਨਾ ਵੀ ਜਿਹੜਾ ਨਾ ਬਿਲਕੁਲ ਮਾਲ ਜਿਹੜਾ ਘੰਟਾ ਨਾ ਕੱਢੇ ਆਪਣੇ।
ਹਾਂਜੀ ਹਾਂਜੀ। ਆਹ ਲਓ ਜੀ, ਕਰੋ ਗੱਲ, ਕਰੋ ਚੈੱਕ ਜੀ।
ਹਾਂਜੀ ਵੇਖੋ।
ਲਓ ਜੀ। ਹਾਂਜੀ ਵੀਰ ਜੀ, 8 ਕਿਲੋ ਦੁੱਧ ਹੁਣ ਨੈਟ ਤਿਆਰ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕਰਨਾ ਹੈ?
ਭਾਜੀ ਇਹਦਾ ਵੀ ਮੁੱਲ ਆਪਾਂ ਕਰਨ ਨੂੰ ਭਾਵੇਂ 60 65 ਜੋ ਮਰਜ਼ੀ ਕਰੀਏ, ਇਹ ਦੇ ਦਈਏ 2 ਘੱਟ 60 ਦੀ।
2,58,000 ਦੇ।
ਹਾਂਜੀ।
ਠੀਕ ਹੈ ਜੀ। ਇਹ ਚੋਂ ਕੋਈ ਹੋਰ ਹੈ ਕਿ ਜਿਸ ਰੁਪਏ?
ਛੱਡ ਦਿੰਨੇ ਜੀ 2000, ਪੂਰੇ 56 ਦੀ।
ਯਾਨੀ ਕਿ 56 ਹੋ ਗਿਆ।
ਹਾਂਜੀ।
ਮੈਂ ਕਹਿੰਦਾ ਬਰਾਬਰੀ ਕਰਤੀ ਤੇ ਨਿੱਕ ਜੀ।
ਚਲੋ ਕੋਈ ਨਹੀਂ, ਬਾਕੀ ਮੁੜ ਕੇ ਤੇ ਭੈਣ ਭਰਾ ਕਸਾਈ ਕਰਦੇ, ਕਸਾਈ ਨਾ ਕਰੇ ਜੀ, ਦੇ ਦਾਂਗੇ।
ਨਹੀਂ ਕੋਈ ਗੱਲ ਨਹੀਂ, ਹੁਣ ਤੇ ਆਪਾਂ ਤੇ ਮਤਲਬ ਸਿਰੇ ਲਾ ਦਾਂਗੇ ਸਾਰੀ ਗੱਲ ਤੇ।
ਹਾਂਜੀ, 55 ਦੀ ਦੇ ਦਾਂਗੇ।
ਲਓ ਜੀ ਦੋਸਤੋ, ਇਹ ਤਿੰਨ ਮੱਝਾਂ ਜਿਹੜੀਆਂ ਵਧੀਆ ਤੇ ਸਾਰੀਆਂ ਤਿੰਨੇ ਆ, ਤਿੰਨਾਂ ਦਾ ਰੇਟ ਇੱਕੋ ਜਿਹਾ 55 55। ਜਿਹੜੀ ਤਿੰਨਾਂ ਚੋਂ ਜਿਹੜੀ ਵੀਰ ਨੂੰ ਜਿਹੜੀ ਪਸੰਦ ਹੁੰਦੀ ਆ ਆਪਣੀ ਫੋਨ ਤੇ ਕਰਕੇ ਗੱਲਬਾਤ ਖਰੀਦ ਸਕਦਾ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਇਹ ਵੀਰ ਮੱਝ?
ਇਹ ਵੀ ਭਾਜੀ ਪਹਿਲਾ ਸੂਆ ਸੂਈ ਆ।
ਅੱਛਾ ਜੀ।
ਤੇ ਮੂੰਹੋਂ ਭਾਜੀ ਇਹ ਹੈਗੀ ਹੈ ਛਿੱਗੀ।
ਅੱਛਾ, ਛਿੱਗੀ ਹੋ ਗਈ ਹੈ ਜੀ, ਡਰਦੀ ਹੋਣੀ ਹੈ ਨਾ।
ਮੂੰਹੋਂ ਛਿੱਗੀ ਜੇ, ਥੋੜਾ ਜਿਹਾ ਨਾ ਮੈਂ ਡਰਦੀ ਹੈ ਕੈਮਰੇ ਤੋਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਤੇ ਨਾ ਦੁੱਧ ਦੇ ਥੱਲੇ 6 ਲੀਟਰ ਜੇ ਪੱਕਾ।
ਅੱਛਾ ਜੀ।
ਤੇ ਬਣੀ ਨੂੰ ਇਹਨੂੰ ਵੀ ਕੋਈ 32 ਕੁ ਦਿਨ 35 ਹੋਏ।
32 35 ਦਿਨ ਹੋ ਗਏ ਨਾ।
ਹਾਂਜੀ ਹਾਂਜੀ, 10 ਦਿਨਾਂ ਨੂੰ ਇਹ ਆ ਵੀ ਹੋ ਸਕਦੀ ਪੂਰੀ ਕੰਫਰਮ।
ਹਾਂ, ਡੇਢ ਕੁ ਮਹੀਨੇ ਜਾਣੀ ਕਿ ਚੈੱਕ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਉਦਾਂ ਆਪਾਂ ਉਹਦੇ ਡਾਕਟਰ ਨੂੰ ਮੈਂ ਵਿਖਾਈ ਆ ਤੇ ਮੈਂ ਕਿਹਾ ਵੀ ਚੱਲ ਜੇ ਬੋਲੀ ਉਹਦੇ ਗਾਂਹ ਫੇਰ ਕਰਾ ਦਾਂਗੇ, ਤੇ ਉਹ ਆਂਦਾ ਵੀ ਪਰ ਸ਼ੱਕ 'ਚ ਆ।
ਚਲੋ ਉਹ ਤਾਂ ਕੋਈ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਮਤਲਬ ਕਨਫਰਮ ਨਹੀਂ ਜੀ।
ਹਾਂਜੀ ਹਾਂਜੀ, ਕੰਫਰਮ ਨਹੀਂ ਆ ਪਰ ਸ਼ੱਕ 'ਚ ਹੈਗੀ ਆ। ਚਲੋ ਜੇ ਲੈ ਗਏ ਠੀਕ ਹੋ, ਨਹੀਂ ਤੇ ਆਪਾਂ ਆਪਦਾ ਵੇਖ ਕੇ ਦੇਣੀ ਹੈ ਜੀ।
ਠੀਕ ਹੈ ਜੀ। ਹਾਂ, ਚਲੋ ਠੀਕ ਹੈ ਜੀ। ਖੋਲੀਏ ਜੀ, ਕੱਢੀਏ ਬਾਹਰ ਨੂੰ।
ਦੁੱਧ 6 ਲੀਟਰ ਹੈ ਜੀ, ਮਿਲਦੀ ਭਾੜੇ ਤੇ।
ਅੱਛਾ, ਦੋਵੇਂ ਟਾਈਮ ਪੜੇ ਮਿਲਦੀ ਹੈ।
ਹਾਂਜੀ,
ਲਓ ਦੋਸਤੋ, ਇਹ ਵੀ ਪਹਿਲਾ ਸੂਆ ਸੂਈ ਹੈ, ਡਰਦੀ ਥੋੜੀ ਝੋਟੀ ਛੱਡ ਦਿਓ। ਇਹ ਵੀ ਥੋੜਾ ਜਿਹਾ ਕਾਕਾ ਪਿੱਛੇ ਵੀ ਜਾਣਾ। 32 ਤੋਂ 35 ਦਿਨ ਦੋਸਤੋ ਟੀਕਾ ਲੱਗੇ ਨੂੰ ਹੋ ਗਏ ਆ, ਕਨਫਰਮ ਨਹੀਂ ਗਏ ਜੀ।
ਆਇਆ ਤਾਂ ਥੋੜਾ ਜਿਹਾ ਨਾ ਕਰਦੀ ਕੈਮਰੇ ਦਾ।
ਦੋਸਤੋ ਕਰ ਲਓ ਚੈੱਕ ਇਹਦੀ ਵੀ ਅਡਰ ਕੁਆਲਿਟੀ। ਅੱਜ ਦੋਸਤੋ ਉਹ ਮੁੱਲ ਵੀਰ ਦੇ ਕੋਲ ਤਕਰੀਬਨ ਬਰਾਬਰ ਵਾਲੇ ਸਾਰੇ ਆਉਂਦੇ ਆ।
ਇਹਦਾ ਭਾਅ ਲੈਸ ਆਈ ਸਾਰਿਆਂ ਨੂੰ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰੇ ਮਾਲ ਦੇ ਵਿੱਚ ਇਹਦਾ ਭਾਅ ਲੈਸ ਆ। ਹਾਂਜੀ,
ਇੱਥੇ ਖਲੋ ਕਾਕਾ ਬੰਨ ਲੈ।
ਚੱਲ ਪੁੱਤ।
ਦੋਸਤੋ ਇਹ ਜਿੰਨੇ ਵੀ ਛੇ ਮੱਝਾਂ ਦੇ ਵਿੱਚੋਂ ਸਭ ਤੋਂ ਛੋਟੇ ਮੁੱਲ ਵਾਲੀ ਝੋਟੀ ਇਹ ਹੋਊਗੀ। ਹਾਂਜੀ ਵੀਰ ਜੀ।
ਭਾਜੀ ਇਹਦਾ ਮੁੱਲ ਕਰਾ ਲੇ ਭਾਵੇਂ 60 ਤੇ ਭਾਵੇਂ ਕਰਾ ਲੇ 55, ਦੋ ਘੱਟ 50 ਦੀ ਦੇ ਦੀ।
ਹਾਂਜੀ, 48,000 ਦੇ।
ਹਾਂਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
46 ਦੀ ਦੇ ਦੀ।
45 ਦੀ ਪੂਰੀ ਦੀ ਕਰ।
ਚਲੋ ਠੀਕ ਹੈ, ਜਾਣ ਦੇ ਪੂਰੇ 45।
ਲਓ ਜੀ ਦੋਸਤੋ, 10,000 ਰੁਪਈਆ ਉਹਨਾਂ ਤਿੰਨਾਂ ਮੱਝਾਂ ਦਾ ਇਹਦਾ ਰੇਟ ਘੱਟ ਜੇ।
ਹਾਂਜੀ
ਇਹ ਵੀ ਦੋਸਤੋ ਪਹਿਲਾ ਸੂਆ ਸੂਈ, 6 ਕਿਲੋ ਦੁੱਧ ਦੇ ਥੱਲੇ ਤਿਆਰ, 32 35 ਦਿਨ ਟੀਕਾ ਪ੍ਰੈਸ ਹੋ ਗਏ ਜੇ ਤੇ 45,000 ਰੁਪਈਆ ਦੀ ਜੈਸ ਦੋ ਜੀ।
ਹਾਂਜੀ ਹਾਂਜੀ।
ਇਹਦੇ ਨਾਲ ਜਿਹੜੀ ਬੱਦੀ ਮੱਝ ਵੀ।
ਇਹ ਭਾਜੀ ਗੱਭਣ ਜੇ ਮੈਂ 4.5 5 ਮਹੀਨਿਆਂ ਦੀ, ਆਪਾਂ ਚੌਂ ਦੀ ਆਖਾਂਗੇ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਸਾਢੇ ਚੌਂ ਦੀ, ਚੌਂ ਦੀ ਕਰਾ ਲਈ।
ਠੀਕ ਹੈ ਜੀ। ਤੇ ਹੁਣ ਵੀ ਅੱਛਾ ਜੀ, ਤੇ ਦੁੱਧ ਕਿੰਨਾ ਤਿਆਰ ਹੈ?
ਹਾਂਜੀ, ਡਾਕਟਰ ਦੇ ਉਹਨਾਂ ਦੇ ਕਹਿਣ ਮੁਤਾਬਕ ਉਹ ਤਾਂ ਪੰਜਾਂ ਦੀ। ਦੁੱਧ ਭਾਜੀ 8 ਲੀਟਰ ਆ।
ਸੂਆ ਕਿੰਨਾ ਸੂਈ ਹੈ?
ਸੂਆ ਭਾਜੀ ਉਹ ਆਂਦੇ ਦੂਜਾ ਸੋਹਣੀ ਆ।
ਅੱਛਾ ਜੀ,
ਹਾਂਜੀ ਹਾਂਜੀ, ਗਾਂ ਤੇ ਬਾਕੀ ਕੋ ਅਗਲਾ ਗੈਸ ਕਰ ਲਈ ਜੀ ਆਪਦਾ, ਦੂਜਾ ਲਾ ਲੇ ਤੀਜਾ ਲਾ।
ਆਓ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਚਲੋ ਉਹ ਤੇ ਡਿਪੈਂਡ ਕਰਦੀ ਹੈ ਗੱਲ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਸੱਜਰ ਨੇ ਮੈਂ ਨੇ ਉਹ ਆਂਦੇ ਵੀ ਦੁੱਧ 13-14 ਲੀਟਰ ਦਿੱਤਾ ਜੀ।
ਠੀਕ ਹੈ ਜੀ, ਯਾਨੀ ਕਿ ਹੁਣ 5 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ।
ਹਾਂਜੀ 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 ਹਾਂਜੀ, ਪੰਜਾਂ ਦੀ, ਸਾਢੇ ਚੌਂ ਦੀ ਭਾਜੀ, ਸਾਢੇ ਚੌਂ ਪੰਜਾਂ ਦੀ ਕੰਫਰਮ ਹੈ।
ਠੀਕ ਹੈ ਜੀ, ਕੱਢੀਏ ਕੱਢੀਏ ਬਾਹਰ ਜੀ ਨੂੰ। ਠੀਕ ਹੈ ਜੀ, 4.5 ਤੋਂ 5 ਮਹੀਨੇ ਦੋਸਤੋ ਕਨਫਰਮ ਚੈੱਕ ਪਾਸ।
ਹਾਂਜੀ, ਚਲੋ
ਸੂਆ ਕੋਈ ਵੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਦੋਸਤੋ ਤੁਹਾਡੇ ਤੇ। ਬਾਕੀ ਮੈਂਹ ਦਾ ਕੱਦ ਕਾਠ ਦੋਸਤੋ ਚੰਗਾ ਵਾ, ਫੁੱਲ ਪੂਰਾ ਹੈਵੀ ਬੋਡੀ weight ਆ।
ਭਾਜੀ 1.25 ਲੱਖ ਦੀ ਮਹੀਂ ਆ ਸੱਜਰ।
ਹਾਂਜੀ ਹਾਂਜੀ, ਪੂਰੀ ਦੋਸਤੋ ਰਾਜੀ ਪੂਰੀ ਜੰਮੀ ਪੜੀ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ ਜੀ, ਮਿਲਦੀ ਭਾੜੇ ਤੇ ਹੀ ਹੈ।
ਠੀਕ ਹੈ ਜੀ। ਤੇ ਮੇਰੇ ਹਿਸਾਬ ਨਾਲ ਮੁੱਲ ਵੀ ਇਹਦਾ ਪੰਜਾਂ ਛੇ ਮੱਝਾਂ ਨਾਲੋਂ ਵੱਧ ਹੋਊਗਾ।
ਨਹੀਂ ਜੀ, ਭਾਅ ਆਪਾਂ ਜਾਇਜ਼ ਹੀ ਰੱਖਣਾ।
ਹਾਂ, ਠੀਕ ਹੈ ਜੀ।
ਆਪਣਾ ਅੱਡਾ ਹੀ ਜਾਇਜ਼ ਆ।
ਠੀਕ ਹੈ ਜੀ।
ਆਪਾਂ ਨਹੀਂ ਗਲਤ ਗੱਲ ਕਰਨੀ। ਕੋਈ ਗੱਲ ਨਹੀਂ, ਆਪਾਂ ਥੋੜੀ ਕਮਾਈ ਰੱਖ ਕੇ ਦੇਣੇ ਜੀ ਡੰਗਰ, ਕੋਈ ਗੱਲ ਨਹੀਂ।
ਦੋਸਤੋ, ਗੱਬਣ ਹੋਵੇ ਪਸ਼ੂ ਜਾਂ ਤੋਕੜ ਹੋਵੇ ਜਾਂ ਸੱਜਰ ਸੂਇਆ ਹੋਵੇ ਜਾਂ ਦੋਸਤੋ ਪਸ਼ੂ ਮਤਲਬ ਇਕੱਲਾ ਹੀ ਤੋਕੜ ਹੋਵੇ ਤੇ ਉਹਨੂੰ ਮੇਰੇ ਵੀਰ ਜਿਹੜੀ ਤਸੱਲੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਕਰਨੀ ਹੁੰਦੀ ਹੈ। ਸੋ ਇੰਨਾ ਕੁ ਆਪਣਾ ਹੱਕ ਰੱਖਿਆ ਕਰੋ ਜ਼ਰੂਰ ਵੀ ਤਸੱਲੀ ਕਰ ਲਿਆ ਕਰੋ ਪਸ਼ੂ ਦੀ। ਤੇ ਵੀਰ, ਦੁੱਧ 8 ਕਿਲੋ ਤਿਆਰ ਪੂਰਾ?
ਹਾਂਜੀ।
ਕੀ ਮੁੱਲ ਕਰਨਾ ਇਹਦਾ?
ਭਾਜੀ ਮੁੱਲ ਤੇ ਚਲੋ ਜੇ ਉਦਾਂ ਹਿਸਾਬ ਲਾਈਏ ਨਾ ਮਹੀਂ ਦੇ ਹਿਸਾਬ ਤੇ ਆਪਾਂ ਇਹਦਾ ਮੁੱਲ 80 85 ਵੀ ਕਰੀ ਜਾਂਦੇ ਗੇ ਵੀਡੀਓ ਵਾਲੇ।
ਹੂੰ ਹੂੰ ਹੂੰ
ਆਪਾਂ ਭਾਜੀ ਨਾਲ 80 85 ਕਰਨਾ, ਜੇ ਨਾ ਕਰਨਾ ਵਾ ਕੋਈ 75 70,000 ਦੀ ਦੇ ਦਈਏ ਪੂਰੀ।
ਹਾਂਜੀ, ਕਿੰਨਾ ਕੁ ਮਾਨਤਾਨ ਹੋ ਸਕਦਾ?
2000 ਛੱਡ ਦੇ।
68 ਹੋ ਗਿਆ?
ਹਾਂਜੀ।
ਪੂਰਾ 65 ਕਰ ਦੇ।
ਚਲੋ ਠੀਕ ਹੈ, ਜਾਣ ਦੇ ਪੂਰੇ 65 ਦੀ ਜਾਣ ਦੇ।
ਲਓ ਜੀ ਦੋਸਤੋ, ਪੂਰਾ ਆਪਾਂ ਦੋਸਤੋ ਅੱਜ।
ਬਾਕੀ ਮਹੀਂ ਭਾਜੀ ਵੱਡੀ ਜੇ ਪੂਰੀ, ਦੁੱਧ ਵੀ ਹੈਗਾ ਮੈਂਹ ਥੱਲੇ ਆ, ਹੁਣੇ ਵੇਖ ਲਓ ਲੇਵਾ ਮੈਂਹ ਸੱਜਰਾਂ ਨੂੰ ਖਾਉਂਦੀ ਤੇ ਗਾਂ ਮੈਂਹ ਬਣੀ ਵੀ ਆ ਹਿਸਾਬ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅੱਧ ਚ ਮੈਂਹ ਆਈ ਆ, ਦੁੱਧ ਵੀ ਮੈਂ ਤੇ ਥੱਲੇ।
ਠੀਕ ਹੈ, ਅੱਧ ਚ ਆ ਗਈ। ਹਾਂਜੀ, ਅੱਧ ਚ ਆ ਗਈ ਨਾ।
ਹਾਂਜੀ।
ਤੇ ਚਲੋ ਇਹਦੇ ਨਾਲ ਜਿਹੜੀ ਬੱਧੀ ਮੱਝ।
ਇਹ ਭਾਜੀ ਨੀਲੀ ਰਾਵੀ ਦੀ ਜੇ, ਤੇ ਇਹਨੂੰ ਵੀ ਡਾਕਟਰ ਦੇ ਕਹਿਣ ਮੁਤਾਬਕ ਸਾਡੇ ਕੋਈ 40 ਕੁ ਦਿਨਾਂ ਤੋਂ ਅੰਦਰ ਆ।
ਅੱਛਾ ਜੀ, ਯਾਨੀ ਕਿ ਡੇਢ ਕੁ ਮਹੀਨੇ ਦੇ ਲੱਗ ਬੰਨੇ ਆ ਚੱਲੀ ਹੈ।
ਆਪਾਂ ਵਿਖਾਈ ਸੀ ਮੈਂ। ਹਾਂਜੀ, ਇਹ ਵੀ ਮੈਂਹ ਆਪਾਂ ਨੂੰ ਚੈੱਕ ਕਰਾ ਦੇਣੀ ਹੁੰਦਾ ਹਫ਼ਤੇ ਦਿਨਾਂ ਤੇ ਅੱਧੇ ਆਪਣੇ ਤੋਂ ਰਹਿ ਗਈ।
ਠੀਕ ਹੈ ਜੀ।
ਤੇ ਬਾਕੀ ਆਪਾਂ ਇਹਦਾ ਮੁੱਲ ਜਿਹੜਾ ਵਾ ਉਹ ਆਪਾਂ ਜੇ ਮੰਨ ਲਓ ਗੈਸ ਵਾਲੇ ਕਰਨਾ ਜ਼ਿਆਦਾ ਨਹੀਂ।
ਠੀਕ ਹੈ ਜੀ। ਤੇ ਦੁੱਧ ਵੀਰ ਕਿੰਨਾ ਤਿਆਰ?
ਦੁੱਧ ਭਾਜੀ 8 ਕੋ 7 ਲਾ ਸੂਆ ਭਾਜੀ ਉਹ ਤੇ ਦੂਜਾ ਆਂਦੇ, ਬਾਕੀ ਉਹ ਆਪਦਾ ਗੈਸ ਕਰ ਲਏ, ਤੀਜਾ ਲਾ ਲੇ ਜੀ ਭਾਵੇਂ ਕੋਈ ਜਿੰਨਾ ਮਰਜ਼ੀ, ਅਗਲੇ ਤੇ ਗਾੜੀ ਹੈ।
ਤੇ ਸੂਆ ਕਿੰਨਾ ਸੂਈ? ਠੀਕ ਹੈ ਜੀ, ਖੋਲੋ ਜੀ। ਦੋਸਤੋ, ਨੀਲੀ ਰਾਵੀ ਦੇ ਨਾਲ ਇਹ ਨਿਸ਼ਾਨੀਆਂ ਕਵਰ ਕਰਦੀ ਆ। ਮਗਰਲੇ ਖੁਰ ਵਾਈਟ, ਅਗਲੇ ਵਾਈਟ, ਪੂਛ ਵਾਈਟ, ਇਹਦੀ ਫੇਸ ਤੇ ਵੀ ਕੱਟ ਹੈਗਾ ਜੀ। ਲਓ ਜੀ, ਕਰੋ ਚੈੱਕ ਦੋਸਤੋ, ਨੀਲੀ ਚਮੜੀ ਇਹਦੀ ਆਉਂਦੀ ਹੈ, ਵੇਖੋ ਤੁਸੀਂ ਕਰ ਲਓ ਚੈੱਕ। ਕੱਦ ਕਾਠ ਦੋਸਤੋ ਮੈਂਹ ਦਾ ਕਰੋ ਚੈੱਕ। ਲੈ ਆਓ ਜੀ, ਲੈ ਆਓ, ਲੈ ਆਓ। 6 ਲੀਟਰ ਦੁੱਧ ਵੀਰ ਤਿਆਰ ਹੈ?
ਨਹੀਂ ਜੀ, 7।
7 ਲੀਟਰ ਦੁੱਧ, ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, 7 ਲੀਟਰ ਦੁੱਧ ਤਿਆਰ, ਟੀਕਾ ਭਰੇ ਨੂੰ ਕੋਈ 40 ਦਿਨ ਦਾ ਟਾਈਮ ਹੋ ਗਿਆ ਜੀ। ਤੇ ਮੁੱਲ ਵੀਰ ਕੀ ਕਰਨਾ ਇਹਦਾ?
ਮੁੱਲ ਭਾਜੀ ਜੇ ਤੇ ਆਪਣੇ ਚਲੋ ਚੈੱਕ ਪਾਸ ਹੋ ਗਈ ਤੇ ਫਿਰ ਆਪਾਂ ਉਸ ਹਿਸਾਬ ਨਾਲ ਕਰਨਾ। ਹਜੇ ਆਪਾਂ ਵੀਡੀਓ ਤੇ ਉਹ ਮੁੱਲ ਕਰਨਾ ਜਿਹੜਾ ਚਲੋ ਭੈਣ ਭਰਾ ਦੇ ਹਿਸਾਬ।
ਜਿਹੜਾ ਮਤਲਬ ਜੇ ਤੋਕੜਾਂ ਦਾ ਹੈਨਾ, ਕਨਫਰਮ ਨਹੀਂ ਕਹਿੰਦਾ ਜੀ ਆਪਣੀ।
ਹਾਂਜੀ। ਹਾਂਜੀ।
ਹਾਂਜੀ, ਦੱਸੋ ਜੀ ਮੁੱਲ।
ਨਹੀਂ, ਉਹ ਤਾਂ ਡਾਕਟਰ ਨੇ ਇਹ ਗੱਲ ਆਖੀ, ਦੋਵੇਂ ਵਿਖਾਈਆਂ ਆਪਾਂ ਆਪਦੇ ਘਰੇ ਲਿਆ ਕੇ।
ਹਾਂਜੀ।
ਡਾਕਟਰ ਨੇ ਉਹ ਗੱਲ ਆਖੀ ਆ ਵੀ 100 ਦੇ ਵਿੱਚੋਂ ਕੋਈ 80 70 ਪੈਸੇ ਜਾਪਦੀਆਂ।
ਅੱਛਾ ਜੀ।
ਮੰਨ ਲਓ ਤੁਹਾਨੂੰ ਪਤਾ ਜਾਪਦਾ ਹੋਵੇ ਫਿਰ ਹੀ ਆ, ਦੋ ਕੰਮ ਹੋ ਜਾਂਦੇ, ਜਾਂ ਡੰਗਰ ਬੋਲਿਆ ਹੋਵੇ, ਜੇ ਨਾ ਬਣਿਆ ਹੋਵੇ ਤੇ ਬੋਲ ਪੈਂਦਾ ਡੰਗਰ, ਤੇ ਜੇ ਨਾ ਹੋਵੇ ਤੇ ਬਣਿਆ ਹੋਵੇ ਤੇ ਥੋੜੇ ਚਿਰ ਤੱਕ ਤੁਹਾਨੂੰ ਪਤਾ ਲੱਗਦਾ, ਚਲੋ ਗੈਸ ਲੱਗ ਜਾਂਦਾ ਡਾਕਟਰ ਜਿਹੜਾ ਸਿਆਣਾ।
ਠੀਕ ਠੀਕ ਠੀਕ।
ਸਾਡਾ ਡਾਕਟਰ ਆਮ ਉਦਾਂ 45 ਦਿਨਾਂ ਹੀ ਚੈੱਕ ਕਰ ਦਿੰਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਪਾਂ ਭਾਜੀ ਇਹਦਾ ਮੁੱਲ ਜੋ ਮਰਜ਼ੀ ਕਰੀਏ ਹੁਣ ਦੇ ਦਈਏ 60,000 ਪੂਰੇ ਦੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਦੋ ਛੱਡ ਦਈਏ।
58?
ਹਾਂਜੀ।
ਬਰਾਬਰ ਹੀ ਨਹੀਂ ਹੁੰਦੀ।
ਨਹੀਂ, ਬਰਾਬਰ ਨਹੀਂ ਜੀ। ਇਹ ਨੀਲੀ ਰਾਵੀ ਦਾ ਕਰਕੇ ਆਉਂ ਹਜ਼ਾਰ ਦਾ ਹਜ਼ਾਰ ਮਹਿੰਗੀ ਲਈ ਆ।
ਹਾਂ। ਚਲੋ ਆਪਾਂ ਇਹਦਾ 1000 ਵੱਧ ਕਰ ਦਿੰਦੇ, ਇਹਦਾ 56,000 ਰੁਪਏ ਕਰ ਦਿੰਦੇ।
ਚਲੋ ਠੀਕ ਹੈ ਜੀ, ਕੋਈ ਨਹੀਂ ਜਾਣ।
ਲਓ ਜੀ, ਇਹਦਾ ਦੋਸਤੋ ਹੋ ਗਿਆ ਰੇਟ 56,000।
ਨੀਲੀ ਰਾਵੀ ਦਾ ਕਰਕੇ ਆ ਵੀ ਹਜ਼ਾਰ ਦੋ ਹਜ਼ਾਰ ਮੈਂ ਮਹਿੰਗੀ ਲੈ ਲਈ। ਨੀਲੀ ਰਾਵੀ ਦੀਆਂ ਕੱਟੀਆਂ ਭਾਈ ਛੋਟੀਆਂ ਜਿਹੜੀਆਂ ਉਹ ਵਿਕਣ ਦੀਆਂ 40-40 ਹਜ਼ਾਰ ਦੀਆਂ, ਇਹ ਤੇ ਦੁੱਧ ਦੇਣ ਦੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਤੇ ਚਲੋ ਇਹ ਆ ਵੀ ਗਾਂ ਸੀਮਨ ਉਹਨਾਂ ਭਰਿਆ ਕਿਸੇ ਨੇ, ਚਲੋ ਗਾਂ ਬਰੀਡ ਤਿਆਰ ਕਰਨੀ ਹੋਵੇ ਨਸਲ ਤੇ ਕਰ ਸਕਦਾ ਹਾਂ।
ਚਲੋ ਇਹ ਤੇ ਗੱਲ ਹੈਗੀ। ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, 6 ਨਾਗ ਜਿਹੜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਏ ਆ ਤੇ 6 ਦੇ ਵਿੱਚੋਂ ਦੋਸਤੋ ਤਕਰੀਬਨ ਟੀਕੇ ਸਾਰੇ ਪਸ਼ੂਆਂ ਨੂੰ ਲੱਗੇ ਹੋਏ ਆ। ਦੋ ਮੱਝਾਂ ਜਿਹੜੀਆਂ ਕਨਫਰਮ ਚੈੱਕ ਪਾਸ ਤੋਕੜ ਗੱਭਣ ਤੇ ਪਸ਼ੂ ਦੋਸਤੋ ਸਾਰੇ ਸੂਏ ਸਵਾਏ ਆ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਸੂਏ ਸਵਾਏ ਪਸ਼ੂ ਨੂੰ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਇੱਕ ਮੱਝ ਦੋਸਤੋ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਿਖਾਈ ਹੈ, ਇਹ ਦੋਸਤੋ ਦੁੱਧ ਤੋਂ ਡਰਾਈ ਹੈ। ਇਹਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਜ਼ਰੂਰ ਕਰ ਲਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਵੀਰ ਆਪਣਾ ਫੋਨ ਨੰਬਰ ਇੱਕ ਵਾਰੀ ਬੋਲ ਦੀ ਫਿਰ।
ਹਾਂਜੀ ਭਾਜੀ, ਫੋਨ ਨੰਬਰ ਹੈਗਾ 708901127, 708901127।
ਹਾਂਜੀ ਹਾਂਜੀ।
ਬਾਕੀ ਭਾਜੀ ਆਪਣੀ ਨਾ ਹੱਥ ਜੋੜ ਕੇ ਇੱਕ ਬੇਨਤੀ ਆ, ਆਪਾਂ ਹਰ ਵੀਡੀਓ 'ਚ ਕਰਦੇ ਆ ਵੀ ਵੀਡੀਓ ਆਪਣੀ,
ਆਪਾਂ ਇਹ ਵੀਰ ਮੈਂ ਤੁਹਾਨੂੰ ਦੱਸਦਾ, ਆਪਾਂ ਇਹ ਬੇਨਤੀ ਪਹਿਲੋਂ ਕਰਦੇ ਹੈਨਾ।
ਕੋਈ ਗੱਲ ਨਹੀਂ ਜੀ, ਆਪਾਂ ਜਿਹੜਾ ਫੋਨ ਲਾਊ ਨਾ ਉਹਨੂੰ ਭਾਜੀ ਆਪਾਂ ਪਹਿਲੋਂ ਇਹ ਗੱਲ ਆਨੇ ਹਰ ਕਿਸੇ ਨੂੰ, ਪਹਿਲੋਂ ਵਾਲੇ ਨਾਲ ਆਖੀਦਾ ਵੀਡੀਓ ਪਰਿਵਾਰ 'ਚ ਬਹਿ ਕੇ ਵੇਖ, ਫਿਰ ਆਪਾਂ ਨੂੰ ਸਾਈ ਨਾ ਤੂੰ ਖਰਾਬ ਹੋ ਨਾ ਆਪਾਂ ਹੀ, ਤੇ ਬਾਕੀ ਆਪਦੀ ਤਸੱਲੀ ਕਰ।
ਹਾਂ ਹਾਂ ਹਾਂ, ਠੀਕ ਹੈ, ਠੀਕ ਠੀਕ ਠੀਕ। ਵੇਖੋ, ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ, ਕਿਉਂਕਿ ਤਸੱਲੀ ਕਰਨੀ ਹਰ ਇੱਕ ਬੰਦੇ ਦਾ ਫਰਜ਼ ਹੈ।
ਹਾਂਜੀ ਭਾਜੀ, ਅਗਲੇ ਦਾ ਹੱਕ ਆ, ਅਗਲੇ ਨੇ ਪੈਸੇ ਲਾਉਣੇ।
ਹਾਂਜੀ ਹਾਂਜੀ
ਮੰਨ ਲਓ ਭਾਜੀ ਆਪਣੇ ਆਪਾਂ ਸਾਰਾ ਸੌਦਾ ਮੁੱਲ ਹੀ ਲਿਆਂਦਾ ਘਰ ਦਾ ਤੇ ਆਪਣਾ ਹੈ
ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਸਾਰੀਆਂ ਚੀਜ਼ਾਂ। ਚਲੋ ਇਹ ਆ ਵੀ ਆਪਾਂ ਨਰਕ ਪਰਖ ਆਪਦੀ ਕਰ ਸਕਦੇ ਹਾਂ, ਅਗਲਾ ਵੀ ਆਪਦੀ ਕਰੇ।
ਕਰੇ ਕਰੇ, ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਇਹ ਕਈ ਨਾ ਇੱਕ ਬੇਨਤੀ ਹੋਰ ਆਪਣੀ, ਕਈ ਭੈਣ ਭਰਾ ਨਾਲ ਸਾਈ ਪਾ ਕੇ ਤੇ ਮੁੜ ਕੇ ਖਰਾਬ ਕਰਦੇ ਆ। ਇਹ ਆ ਵੀ ਆਪਦਾ ਮਨ ਬਣਾ ਕੇ ਜਿਹਨੇ ਪਾਉਣੀ ਆ ਸਾਈ ਪਾਵੇ।
ਦੇਖੋ ਜੀ, ਹਾਂਜੀ ਹਾਂਜੀ, ਇਹ ਤੇ ਗੱਲ ਵੀਰ ਅਸੀਂ ਵੀ ਵੀਡੀਓ ਦੇ ਵਿੱਚ ਮਤਲਬ ਬਾਰ-ਬਾਰ ਮੈਂ ਇਹੀ ਬੇਨਤੀ ਕਰਦਾ ਵੀਡੀਓ ਦੇ ਵਿੱਚ ਸਾਰੇ ਵੀਰਾਂ ਨੂੰ ਵੀਡੀਓ ਵੇਖਣ ਲਈ, ਕੋਈ ਵੀਰ ਗੁੱਸਾ ਨਾ ਕਰੇ ਇਹ ਗੱਲ ਦਾ।
ਹਾਂਜੀ ਹਾਂਜੀ।
ਜਿਹੜੇ ਵੀ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਉਂਦਾ ਸਾਈ ਪਾ ਲਿਆ ਕਰੋ ਤੇ ਸਾਈ ਪਾ ਕੇ ਮੁੜ ਕੇ ਇਹ ਨਾ ਗੱਲ ਕਿਹਾ ਕਰੋ ਕਿ ਸਾਡੇ ਘਰ ਦਾ ਮੈਂਬਰ ਨਹੀਂ ਕੋਈ ਮੰਨਦਾ। ਸੋ ਵੀਰ ਨੇ ਗੱਲ ਇਹ ਬਹੁਤ ਵਧੀਆ ਕਹੀ ਵੀ ਪਰਿਵਾਰ ਦੇ ਵਿੱਚ ਬਹਿ ਕੇ ਆਪਣੀ ਵੀਡੀਓ ਵੇਖ ਕੇ ਤਸੱਲੀ ਕਰਕੇ ਫੇਰ ਪਸ਼ੂ ਦੀ ਸਾਈ ਪਾਓ, ਹਨਾ।
ਨਹੀਂ ਜੀ, ਕੋਈ ਗੱਲ ਹੀ ਨਹੀਂ ਭਾਜੀ।
ਠੀਕ ਹੈ ਨਾ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਪਸ਼ੂ 2-3 ਘੰਟੇ ਵੇਖਦਾ, ਮੁੜ ਕੇ ਬਾਅਦ ਦੇ ਵਿੱਚ ਇਹਦੇ ਫੋਨ ਕੱਟ ਲੈਂਦੇ ਆ।
ਭਾਜੀ ਆਪਾਂ ਇਹ ਗੱਲ ਆਨੇ ਆ, ਜਿਹੜੀ ਗੱਭਣ ਆਪਦੀ ਚੈੱਕ ਕਰਾ ਕਰੋ, ਟਿੱਪ ਕੇ ਖੜੋ, ਜਿਹੜੀ ਸੂਈ ਆਪਦੀ ਚੋਕੇ ਖੜੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਕੋਈ ਗੱਲ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੱਧ ਘੱਟ ਬੋਲੀ ਗਈ ਹੋਵੇ ਤੇ ਉਹਦੇ ਵਾਸਤੇ ਆਪਾਂ ਖਿਮਾ ਦੇ ਜਾਚਕ।
ਨਹੀਂ ਜੀ, ਆਪਾਂ ਉਹ ਨਹੀਂ ਗੱਲ, ਆਪਾਂ ਭਾਜੀ ਗਲਤੀ ਚਾਹੁੰਦੇ ਆ, ਕੋਈ ਗੱਲ ਨਹੀਂ, ਬਾਕੀ ਘਰ ਆ, ਅਗਲਾ ਆਵੇ ਜਿੱਦਾਂ ਮਰਜ਼ੀ ਆਪਦਾ ਤਸੱਲੀ ਕਰੇ।
ਹਾਂਜੀ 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 ਹਾਂਜੀ।
ਹਾਂਜੀ, ਸਤਿ।
ਵੀਡੀਓ ਵੇਖਣ ਲਈ ਦੋਸਤੋ ਤੁਹਾਡਾ ਧੰਨਵਾਦ ਜੀ।